ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ ਆਪਣੇ ਆਪਣੇ ਘਰਾਂ ਦੇ ਵਿੱਚ। ਤੇ ਹੈਗਾ ਜੀ ਵਲੋਗ ਕਰਵਾ ਚੌਥ ਦਾ। ਤੇ ਮੈਂ ਗਈ ਸੀ ਮਾਰਕੀਟ ਦੇ ਵਿੱਚ। ਮਾਰਕੀਟ ਦੇ ਵਿੱਚ ਹੈਗੀ ਸੀ, ਥੋੜ੍ਹੀ ਸ਼ੋਪਿੰਗ ਕਰਨ ਗਈ ਸੀ, ਕਿਉਂਕਿ ਮੈਂ ਗਈ ਸੀ ਡਿਊਟੀ ਤੇ, ਡਿਊਟੀ ਤੇ ਆਉਂਦੀ ਆਉਂਦੀ ਮੈਂ ਮਾਰਕੀਟ ਦੇ ਵਿੱਚ ਨੂੰ ਹੋ ਗਈ ਸੀ। ਤੇ ਇੱਥੇ ਮੈਂ ਲੱਗੀ ਸੀਗੀ ਚੂੜੀਆਂ ਪਵਾਉਣ। ਚੂੜੀਆਂ ਦੀ ਵਰਾਇਟੀ ਤਾਂ ਬਹੁਤ ਵਧੀਆ ਸੀਗੀ ਤੇ ਇੱਕ ਤੋਂ ਇੱਕ ਚੂੜੀਆਂ ਪਈਆਂ ਸੀਗੀਆਂ ਬਹੁਤ ਹੀ ਸੋਹਣੀਆਂ। ਤੇ ਥੋੜ੍ਹਾ ਹੋਰ ਸਮਾਨ ਸੀਗਾ ਜੋ ਖਰੀਦਣਾ ਸੀਗਾ। ਅਤੇ ਆਹ ਦੇਖੋ, ਚੂੜੀਆਂ ਬਹੁਤ ਪਿਆਰੀਆਂ ਪਿਆਰੀਆਂ ਸੀਗੀਆਂ। ਤੇ ਇੱਕ ਘੰਟਾ ਮੈਂ ਪੂਰਾ ਦੇਖਿਆ, ਮੈਨੂੰ ਕੁਛ ਨਹੀਂ ਪਸੰਦ ਸੀ ਆਇਆ। ਤੇ ਜੋ ਮੈਨੂੰ ਚਾਹੀਦਾ ਸੀਗਾ, ਜਿਵੇਂ ਕਿ ਮੈਨੂੰ ਆਪਣੇ ਸੂਟ ਦੇ ਨਾਲ ਚੂੜੀਆਂ ਚਾਹੀਦੀਆਂ ਸੀ, ਪਰ ਮੈਨੂੰ ਉਹ ਨਹੀਂ ਮਿਲੀਆਂ। ਤੇ ਫਿਰ ਮੈਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਇੱਕ ਪੂਰੇ ਘੰਟੇ ਵਿੱਚੋਂ ਆਹ ਚੂੜੀਆਂ ਪਸੰਦ ਆਈਆਂ ਸੀਗੀਆਂ। ਤੇ ਇਹਨਾਂ 'ਤੇ ਹਲਕੇ ਹਲਕੇ ਸਟੋਨ ਲੱਗੇ ਹੋਏ ਸੀਗੇ, ਬਹੁਤ ਹੀ ਪਿਆਰੀਆਂ ਸੀਗੀਆਂ। ਕਹਿੰਦੇ ਵੀ ਨਿਊ ਟ੍ਰੈਂਡ ਆਇਆ ਹੋਇਆ। ਮੈਂ ਚਲੋ ਆਹੀ ਲੈ ਲੈਂਦੇ ਆ ਫਿਰ, ਸੂਟ ਦੇ ਨਾਲ ਦੀ ਫਿਰ ਵੀ ਨਹੀਂ ਮਿਲੀਆਂ ਸੀ। ਤੇ ਉਸ ਤੋਂ ਬਾਅਦ ਵਿੱਚ ਘਰੇ ਆ ਗਈ। ਘਰੇ ਆ ਕੇ ਫਿਰ ਆਪਣਾ ਸਾਰੇ ਕੰਮ ਕੀਤੇ, ਫਿਰ ਆ ਕੇ ਖਾਣਾ ਪੀਣਾ ਖਾ ਕੇ ਸ਼ਾਮ ਟਾਈਮ ਦਾ ਫਿਰ ਮਹਿੰਦੀ ਲਗਵਾਈ। ਤੇ ਫਿਰ ਮੈਂ ਕਿਹਾ ਚੱਲ ਪਹਿਲਾਂ ਕੰਮ ਕਰ ਲਈਦੀ ਆ, ਫਿਰ ਬਾਅਦ ਵਿੱਚ ਮਹਿੰਦੀ ਲਗਵਾ ਲੈਂਦੀ ਆ। ਤੇ ਦੇਖੋ ਤੁਸੀਂ ਮੇਰੀ ਮਹਿੰਦੀ ਕਿਹੋ ਜਿਹੀ ਲੱਗੀ ਆ, ਪਰ ਮੈਨੂੰ ਮਹਿੰਦੀ ਬਹੁਤ ਵਧੀਆ ਲੱਗਦੀ ਆ ਲੱਗੀ ਹੋਈ। ਇਹ ਵੀ ਇੱਕ ਸੋਹਣੀ ਲੱਗਦੀ ਆ ਲੱਗੀ ਹੋਈ। ਤਿਉਹਾਰਾਂ ਦੇ ਵਿੱਚ ਲੱਗਦੀ ਆ ਜਾਂ ਮੈਰਿਜ ਵਗੈਰਾ ਤੇ ਇੱਦਾਂ ਦਾ ਨਹੀਂ ਲਗਾ ਹੁੰਦੀ। ਤੇ ਮੈਨੂੰ ਤਾਂ ਮਹਿੰਦੀ ਦਾ ਬਹੁਤ ਸ਼ੌਂਕ ਹੈ ਵੈਸੇ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਟਾਈਮ ਹੀ ਨਹੀਂ ਲੱਗਦਾ ਹੈਗਾ ਲਗਵਾਉਣ ਦਾ ਕੰਮਾਂ ਦੇ ਵਿੱਚ।
ਵਲੌਗ ਦੇ ਵਿੱਚ ਕਿਵੇਂ ਹੋ ਸਾਰੇ? ਆਇਓ
ਤੇ ਉਸ ਤੋਂ ਬਾਅਦ ਵਿੱਚ ਆ ਗਈ ਮੈਂ ਰਸੋਈ ਦੇ ਵਿੱਚ।
ਅੱਜ ਹੈ ਕਰਵਾ ਚੌਥ ਦਾ ਦਿਨ। ਤੁਸੀਂ ਪਹਿਲੇ ਮੇਰਾ ਕਰਵਾ ਦੇਖੋ, ਕਿੰਨਾ ਸੋਹਣਾ ਹੈ। ਤੇ ਮੈਂ ਨਾ ਹੁਣ ਸਬਜ਼ੀ ਦੀ ਤਿਆਰੀ ਕਰਨ ਲੱਗੀ ਹਾਂ, ਕੱਦੂ ਬਣਾਵਾਂਗੇ, ਕੱਦੂ ਯਾਨੀ ਕਿ ਪੇਠਾ ਆ ਬਣਾਵਾਂਗੇ ਅਸੀਂ। ਕੀ ਕਹਿੰਦੇ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਇਹਨੂੰ ਕੱਦੂ ਕਹਿੰਦੀ ਹਾਂ, ਕੱਦੂ ਪੇਠਾ। ਤੇ ਪਲੀਜ਼ ਵਲੌਗ ਨਾਲ ਬਣੇ ਰਿਹਾ ਕਰੋ ਤੇ ਜੋ ਨਿਊ ਫੈਮਿਲੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਤੁਹਾਨੂੰ ਵਲੌਗ ਲੱਗਦਾ ਆ। ਤੇ ਕਿੰਨੀ ਵਾਰੀ ਹੇਅਰ ਸਟਾਈਲ ਕਰ ਲਿਆ, ਸਾਰਾ ਵਿਗੜ ਜਾਂਦਾ ਹੈ ਕੰਮ ਦੇ ਵਿੱਚ। ਚਲੋ ਜੀ, ਮਿਲਦੇ ਆ ਤੁਹਾਨੂੰ ਵਲੌਗ ਵਿੱਚ, ਅੱਗੇ ਅੱਗੇ ਕੰਟੀਨਿਊ ਰੱਖੂੰਗੀ ਤੇ ਤੁਸੀਂ ਵੀ ਦੇਖਣਾ ਪੂਰਾ ਵਲੌਗ, ਓਕੇ।
ਤੇ ਉਸ ਦੇ ਬਾਅਦ ਵਿੱਚ ਮੈਂ ਆ ਗਈ ਰਸੋਈ ਦੇ ਵਿੱਚ। ਪਹਿਲਾਂ ਤਾਂ ਮੈਂ ਸਬਜ਼ੀ ਕਟਿੰਗ ਕੀਤੀ ਸੀ ਤੇ ਉਸ ਦੇ ਬਾਅਦ ਵਿੱਚ ਤੜਕਾ ਵਗੈਰਾ ਤਿਆਰ ਕੀਤਾ, ਕੜ੍ਹੀ ਖੜ੍ਹੀ ਨੇ ਸਭ ਕੁਛ ਇੱਥੇ ਹੀ। ਤੇ ਫਿਰ ਮੈਂ ਕਿਹਾ ਚਲੋ ਫਟਾਫਟ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ, ਫਿਰ ਸ਼ਾਮ ਦੇ ਹੋਰ ਬਹੁਤ ਸਾਰੇ ਕੰਮ ਹੋ ਜਾਂਦੇ ਆ। ਤੇ ਸਬਜ਼ੀ ਬਣਾਉਣੀ ਸੀਗੀ ਕੱਦੂ, ਕੱਦੂ ਮੈਨੂੰ ਪੇਠਾ ਕੀ, ਕੱਦੂ ਪੂਰੀ ਬਣਾਉਣੀ ਸੀਗੀ। ਬੱਚੇ ਨੂੰ ਤਾਂ ਵੈਸੇ ਗੋਭੀ ਦੀ ਸਬਜ਼ੀ ਪਸੰਦ ਸੀ, ਪਰ ਮੈਂ ਕਿਹਾ ਚਲੋ ਗੋਭੀ ਖਰਾਬ ਕਰਦੀ ਆ, ਆਪਾਂ ਕੱਦੂ ਬਣਾ ਲੈਂਦੇ ਹਾਂ ਪੇਠਾ। ਤੇ ਇਸ ਕਰਕੇ ਫਿਰ ਉਹੀ ਬਣਾਉਣਾ ਪਿਆ। ਬੱਚਾ ਨਹੀਂ ਵੈਸੇ ਪਸੰਦ ਕਰਦਾ, ਪਰ ਮੈਨੂੰ ਉਸ ਕਰਕੇ ਮੈਨੂੰ ਆਪਣੇ ਕਰਕੇ ਬਣਾਉਣਾ ਪਿਆ ਇਹ ਇਸ ਵਾਰੀ। ਮੈਨੂੰ ਵਧੀਆ ਲੱਗਦੀ ਹੈ ਇਹਦੇ ਨਾਲ ਸਬਜ਼ੀ ਕੱਦੂ ਅਤੇ ਉਹ ਗੋਭੀ ਕਹਿ ਰਿਹਾ ਸੀ ਅਤੇ ਇਸ ਕਰਕੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਟਮਾਟਰ ਤੋਂ ਕੱਟੇ ਮੈਂ ਬੀਜ, ਮੈਂ ਦਿਖਾ ਰਹੀ ਸੀ ਤੁਹਾਨੂੰ ਵੀ ਮੈਂ ਟਮਾਟਰਾਂ ਦੇ ਵਿੱਚ ਬੀਜ ਨਹੀਂ ਪਾਉਂਦੀ, ਬਸ ਉੱਪਰ ਉੱਪਰ ਪਰਤ ਪਾ ਲੈਂਦੀ ਹਾਂ, ਜੋ ਪਲਪ ਹੁੰਦਾ ਆ ਵਿੱਚ ਤੋਂ ਕੱਢ ਦਿੰਦੀ ਸਾਰਾ ਬੀਜ ਵਗੈਰਾ ਸਾਰਾ ਕੁਛ। ਅਤੇ ਬੀਜ ਵਗੈਰਾ ਨਹੀਂ ਪਾਉਣੇ ਵੀ ਨਹੀਂ ਚਾਹੀਦੇ ਹੈਗੇ, ਕਿਉਂਕਿ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਨੇ ਬੀਜਾਂ ਨਾਲ। ਵੈਸੇ ਮੈਂ ਬਹੁਤ ਘੱਟ ਬਣਾਉਂਦੀ ਹਾਂ ਬੀਜਾਂ ਵਾਲੀ ਸਬਜ਼ੀਆਂ, ਜਿਵੇਂ ਕਿ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੋਂ ਮੈਂ ਸ਼ਿਮਲਾ ਮਿਰਚ ਤੋਂ ਬੀਜ ਕੱਢ ਦਿੰਦੀ ਹਾਂ ਵਿੱਚੋਂ, ਪਹਿਲਾਂ ਹੀ ਧੋ ਲੈਂਦੀ ਹਾਂ ਅਤੇ ਫਿਰ ਬੀਜ ਸਾਰੇ ਕੱਢ ਕੇ ਫਿਰ ਵਾਸ਼ ਕਰ ਲੈਂਦੀ ਹਾਂ ਚੰਗੀ ਤਰ੍ਹਾਂ। ਅਤੇ ਆਲੂ ਬੈਂਗਣ ਦੇ ਖਾਂਦੇ ਕੋਈ ਨਹੀਂ ਹੈਗੇ ਸਾਡੇ ਘਰ, ਇਸ ਕਰਕੇ ਮੈਂ ਉਹ ਬਣਾਉਂਦੀ ਹੀ ਨਹੀਂ ਹੈਗੀ। ਅਤੇ ਬਸ ਜੋ ਬੱਚਾ ਕਹਿੰਦਾ ਫਿਰ ਉਸ ਕਰਕੇ ਉਹੀ ਸਬਜ਼ੀਆਂ ਬਣਾਉਣੀਆਂ ਪੈਂਦੀਆਂ ਨੇ। ਅਤੇ ਫਿਰ ਉਸ ਦੇ ਬਾਅਦ ਵਿੱਚ ਹੁਣ ਆਪਣੀ ਸਬਜ਼ੀ ਦਾ ਤੜਕਾ ਫਟਾਫਟ ਲਾ ਦਿੰਦੇ ਹਾਂ ਅਤੇ ਹੋ ਜਾਂਦੇ ਫਿਰ ਘਰ ਦੇ ਸਾਰੇ ਕੰਮ, ਫਿਰ ਉਹ ਦਿਖਾਉਂਦੇ ਤੁਹਾਨੂੰ ਬਾਅਦ ਵਿੱਚ। ਅਤੇ ਪਲੀਜ਼ ਜੋ ਨਿਊ ਫੈਮਿਲੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਅਤੇ ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ ਵੀ ਅਤੇ ਐਡਿਟ ਕਰਨ 'ਤੇ ਵੀ। ਪਲੀਜ਼ ਪਲੀਜ਼ ਸਪੋਰਟ ਕਰਿਆ ਕਰੋ। ਅਤੇ ਉਹਦੇ ਬਾਅਦ ਵਿੱਚ ਹੋ ਜਾਣੇ ਮੇਰੇ ਭਾਂਡੇ, ਫਿਰ ਮੈਂ ਇਕੱਠੇ ਹੋ ਜਾਂਦੇ ਆ ਕਿਉਂਕਿ ਸਬਜ਼ੀ ਦੇ ਕਾਫੀ ਸਾਰੇ ਕੰਮ ਹੋ ਜਾਂਦੇ ਫਿਰ। ਅਤੇ ਦੇਖੋ ਮੈਂ ਲੈ ਕੇ ਆਈ ਸੀਗੀ ਆਪਣੇ ਕਰਵਾ, ਅਤੇ ਬੜਾ ਸਜਾਉਂਦੇ ਆ ਸਾਡੇ ਘੁਮਾਰਾਂ ਦੇ ਇੱਥੇ। ਘੁਮਾਰ ਸਾਡੇ ਪੂਰੇ ਲੈਸਾਂ ਵਗੈਰਾ ਲਗਾ ਕੇ, ਇਹਨੂੰ ਰੰਗ ਪੇਂਟ ਕਰਕੇ ਬੜੇ ਸੋਹਣੇ ਸਜਾ ਕੇ ਰੱਖੇ ਹੋਏ ਨੇ। ਅਤੇ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਸਾਰੇ ਭਾਂਡੇ ਹੈ ਨਾ ਅੱਗੇ ਅੱਗੇ। ਬਹੁਤ ਵਧੀਆ ਬਣਾਉਂਦੇ ਨੇ, ਕਲਰ ਪਿਆਰੇ ਲੱਗਦੇ ਆ ਕਲਰ ਕਰਦੇ ਹੋਏ। ਅਤੇ ਇਹ ਬਣਾ ਰਹੇ ਸੀਗੇ, ਕੱਚਾ ਪਿਆ ਸੀਗਾ ਵੈਸੇ ਤਾਂ ਆਹ, ਪਰ ਜਿਹੜਾ ਮੈਂ ਛੋਟਾ ਜਿਹਾ ਲੈ ਕੇ ਆਉਂਦੀ ਹੁੰਦੀ ਆ ਉਹ ਮੈਨੂੰ ਮਿਲਿਆ ਨਹੀਂ, ਬਿਲਕੁਲ ਕੱਚਾ ਹੁੰਦਾ ਜਿਹੜਾ, ਉਹ ਬੜਾ ਵਧੀਆ ਬਣਦਾ। ਵੈਸੇ ਤਾਂ ਇਹ ਵੀ ਬਹੁਤ ਸੋਹਣਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਲੱਗੀ ਸੀਗੀ ਵੀ ਚੂੜੀਆਂ ਵੀ ਦੇਖੋ ਕਿੱਦਾਂ ਦੀਆਂ ਲੱਗ ਰਹੀਆਂ ਨੇ ਅਤੇ ਮੇਰੀ ਮਹਿੰਦੀ ਲੱਗੀ ਹੋਈ ਦੇਖੋ ਕਿੱਦਾਂ ਦੀ ਲੱਗ ਰਹੀ ਸੀ। ਅਤੇ ਘੰਟੇ ਵਿੱਚ ਮੈਨੂੰ ਚੂੜੀਆਂ ਪਸੰਦ ਆਈਆਂ ਸੀਗੀਆਂ ਇਹ, ਪੂਰਾ ਇੱਕ ਘੰਟੇ ਵਿੱਚ ਇਹ ਚੂੜੀਆਂ ਪਸੰਦ ਆਈਆਂ, ਕਿਉਂਕਿ ਮੈਨੂੰ ਚਾਹੀਦੀਆਂ ਸੀਗੀ ਪਿੰਕ ਕਲਰ ਦੀਆਂ, ਪਿੰਕ ਕਲਰ ਤਾਂ ਮੈਨੂੰ ਮਿਲੇ ਹੀ ਨਹੀਂ ਅਤੇ ਮੈਨੂੰ ਇਹ ਮਹਿਰੂਨ ਜਿਹਾ ਕਲਰ ਮਿਲਿਆ ਸੀਗਾ। ਚਲੋ ਫਿਰ ਮੈਂ ਇਹੀ ਲੈ ਲਈਆਂ ਸੀ, ਕਿਉਂਕਿ ਪਾਉਣੀ ਤਾਂ ਜ਼ਰੂਰੀ ਸੀਗੀਆਂ, ਤਿਉਹਾਰ ਵਾਲੇ ਦਿਨ ਤਾਂ ਚੰਗਾ ਨਹੀਂ ਲੱਗਦਾ ਫਿਰ। ਅਤੇ ਮਹਿੰਦੀ ਦੇਖੋ ਮੇਰੀ ਲਗਾਈ ਵੀ, ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਲੱਗ ਰਹੀ ਆ। ਓਕੇ ਜੀ, ਅਤੇ ਉਸ ਤੋਂ ਬਾਅਦ ਵਿੱਚ ਕਰ ਰਹੇ ਆਪਾਂ ਹੁਣ ਫਿਰ ਸਟਾਰਟ।
ਦੇਖੋ ਕੱਦੂ ਨੂੰ ਲੱਗਦਾ ਤੇ ਤੜਕਾ ਦੇਖੋ ਮਸਾਲਾ ਵਧੀਆ ਹੋ ਗਿਆ। ਤੇ ਇਹਦੇ 'ਚ ਮੈਂ ਹਿੰਗ ਪਾਈ ਸੀਗੀ ਪਹਿਲਾਂ, ਹਿੰਗ ਤੇ ਮੇਥੀ ਦਾਣੇ ਹੈ ਨਾ, ਮੇਥੇ, ਸਾਡਾ ਮੇਥੀ ਮੁੱਥੀ ਨਹੀਂ ਕਹਿੰਦੇ, ਅਸੀਂ ਮੇਥੀ ਕਹਿੰਦੇ ਇਹਨੂੰ। ਮੇਥੇ ਪਾਏ ਸੀਗੇ, ਉਹਦਾ ਬੀਜ ਹੁੰਦਾ ਆ। ਤੁਸੀਂ ਉਹਦੇ ਵਿੱਚ ਉਹ ਪਾਇਆ ਕਰੋ, ਇੰਨੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਆ, ਬਹੁਤ ਜ਼ਿਆਦਾ ਪਿਆਰੀ ਖੁਸ਼ਬੂ ਆਉਂਦੀ ਉਹਦੀ ਅਤੇ ਟੇਸਟ ਵੀ ਅਲੱਗ ਹੀ ਆਉਂਦਾ ਆ। ਪਤਾ ਨਹੀਂ ਕਿਹੜੇ ਕਿਹੜੇ ਪਾਉਂਦੇ ਆ ਕਿ ਨਹੀਂ ਪਾਉਂਦੇ, ਸ਼ਾਇਦ ਬਹੁਤੀ ਪਾਉਂਦੇ ਨਹੀਂ ਹੈਗੇ। ਅਤੇ ਐਨ ਵਧੀਆ ਮਸਾਲਾ ਹੋ ਗਿਆ। ਹੁਣ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਕੱਦੂ ਪੇਠਾ ਸਬਜ਼ੀ ਵਿੱਚ। ਮਸਾਲਾ ਹੋ ਗਿਆ ਐਨ ਵਧੀਆ, ਛੱਡਤਾ ਇਹਨੇ ਤੇਲ ਐਨ ਚੰਗੀ ਤਰ੍ਹਾਂ। ਤੇ ਫਿਰ ਕਰਦੇ ਹਾਂ ਆਪਾਂ ਹੁਣ ਆਟਾ ਗੁੰਨ੍ਹਣ ਦੀ ਤਿਆਰੀ। ਪੂਰੀਆਂ ਵਾਲਾ ਆਟਾ ਗੁੰਨ੍ਹਦੇ ਹਾਂ ਉਸ ਤੋਂ ਬਾਅਦ ਵਿੱਚ। ਤੇ ਲਓ ਜੀ, ਪਾਤਾ ਆਪਾਂ ਪੇਠਾ, ਰਲਾ ਤਾ ਇਹਦੇ ਵਿੱਚ ਚੰਗੀ ਤਰ੍ਹਾਂ। ਤੇ ਹੁਣ ਇਹਨਾਂ ਨੂੰ ਢੱਕ ਦੂੰਗੀ, ਥੋੜ੍ਹੀ ਦੇਰ 'ਚ ਨਾ ਹੋ ਜਾਣਾ। ਜ਼ਿਆਦਾ ਟਾਈਮ ਤਾਂ ਵੈਸੇ ਲੈਂਦਾ ਨਹੀਂ ਹੈਗਾ, ਕੱਚਾ ਤਾਂ ਪਿਆ ਆ। ਸਬਜ਼ੀ ਜ਼ਿਆਦਾ ਟਾਈਮ ਲੈਂਦੀ ਨਹੀਂ ਹੈਗੀ ਆਹ, ਫਟਾਫਟ ਹੋ ਜਾਂਦੀ ਹੈ। ਬਾਅਦ ਵਿੱਚ ਪਾਵਾਂਗੇ ਇਹਦੇ 'ਚ ਚੀਨੀ। ਵੈਸੇ ਮੈਂ ਸ਼ੱਕਰ ਪਾ ਦਿੰਦੀ, ਹੁਣ ਮੈਂ ਚੀਨੀ ਪਾ ਦਿੰਦੀ ਇਹਦੇ ਵਿੱਚ। ਕਈ ਵਾਰ ਸ਼ੱਕਰ ਪਾ ਦਿੰਦੀ ਹਾਂ, ਫਿਰ ਬੜਾ ਟੇਸਟੀ ਲੱਗਦਾ, ਖੱਟਾ ਮਿੱਠਾ। ਤੇ ਚਲੋ ਜੀ, ਅੱਗੇ ਰਹੋ, ਵਲੌਗ ਨਾਲ ਬਣੋ ਫਿਰ। ਲਓ ਜੀ, ਸਬਜ਼ੀ ਆਪਣੀ ਤਿਆਰੀ ਸ਼ਿਆਰੀ ਹੋ ਗਈ ਆ। ਧਨੀਆ ਪਾਤਾ ਇਹਦੇ ਵਿੱਚ ਅਸੀਂ ਨਾਲ, ਤੇ ਇਹਦੇ ਵਿੱਚ ਮੈਂ ਹੁਣ ਥੋੜ੍ਹੀ ਜਿਹੀ ਚੀਨੀ ਪਾ ਦੂੰਗੀ। ਤੇਲ ਮੈਂ ਥੋੜ੍ਹਾ ਤਾਂ ਪਾਉਂਦੀ ਹਾਂ ਕਿ ਵਧੀਆ ਲੱਗਦਾ ਸਬਜ਼ੀ ਸੁੱਕੀ 'ਚ ਪਾਇਆ ਹੋਇਆ ਤੇਲ, ਸੁੱਕੀ ਸੁੱਕੀ ਚੰਗੀ ਲੱਗਦੀ ਹੈਗੀ। ਤੇ ਇਹਦੇ 'ਚ ਪਾਣੀ ਪਾਉਣ ਦੀ ਜ਼ਰੂਰਤ ਹੁੰਦੀ ਨਹੀਂ ਵੈਸੇ ਵੀ। ਮੈਂ ਮੈਸ਼ ਨਹੀਂ ਕਰੂੰਗੀ, ਇੱਦਾਂ ਹੀ ਰੱਖੂੰਗੀ ਥੋੜ੍ਹਾ ਖੜਵਾ ਜਿਹਾ ਹੀ। ਤੇ ਦੇਖੋ ਕਿੰਨਾ ਬਣਿਆ। ਹੁਣ ਉਸ ਤੋਂ ਬਾਅਦ 'ਚ ਬਣਾਵਾਂਗੇ ਪੂਰੀਆਂ, ਮੈਂ ਉਹਦੇ ਲਈ ਕਰ ਰਹੀ ਹਾਂ ਤਿਆਰੀ ਹੁਣ। ਲਓ ਜੀ, ਇਹਦੇ ਵਿੱਚ ਮੈਂ ਚੀਨੀ ਪਾ ਲਈ ਥੋੜ੍ਹੀ ਜਿਹੀ, ਮੈਂ ਥੋੜ੍ਹੀ ਰਿਝਾ ਲੂੰਗੀ ਹੋਰ, ਤੇ ਬਸ ਸਬਜ਼ੀ ਹੋ ਗਈ ਹੈ। ਤੇ ਇੱਧਰ ਮੈਂ ਬਣਾਉਣ ਲੱਗੀ ਹਾਂ ਆਟਾ। ਆਟੇ 'ਚ ਥੋੜ੍ਹੀ ਜਿਹੀ ਪਾਉਂਗੀ ਸੂਜੀ, ਸੂਜੀ ਪਾਉਂਗੀ ਥੋੜ੍ਹੀ ਜਿਹੀ ਇਹਦੇ ਵਿੱਚ, ਤੇ ਆਟਾ ਥੋੜ੍ਹੀ ਜਿਹੀ ਪਾਉਂਗੀ ਜਵੈਣ ਇਹਦੇ ਵਿੱਚ। ਤੇ ਤੁਹਾਨੂੰ ਹੁਣ ਗੁੰਨ ਕੇ ਦਿਖਾਉਂਦੀ ਹਾਂ ਮੈਂ ਆਟਾ 5 ਮਿੰਟ ਦੇ ਵਿੱਚ, ਕਿਉਂਕਿ ਜਵੈਣ ਹੈ ਜਿਹੜੀ ਉਹ ਚੀਜ਼ ਨੂੰ ਨਾ ਹਜ਼ਮ ਕਰ ਦਿੰਦੀ ਆ, ਇਸ ਕਰਕੇ ਥੋੜ੍ਹੀ ਜਵੈਣ ਜ਼ਰੂਰ ਪਾਉਂਗੀ, ਖਰਾਬ ਨਹੀਂ ਕਰਦੀ ਹੈਗੀ। ਇੱਕ ਹੋ ਗਈ ਹਿੰਗ ਹੋ ਗਈ ਸਬਜ਼ੀ ਦੇ ਵਿੱਚ ਪਾਈ ਹੋਈ, ਹਿੰਗ ਬੈ ਨਹੀਂ ਕਰਦੀ ਹੈਗੀ, ਉਹ ਠੀਕ ਰਹਿੰਦੀ ਹੈ ਪਾਈ ਹੋਈ ਸਬਜ਼ੀ 'ਚ। ਜਿਹਨਾਂ ਨੂੰ ਖਰਾਬ ਕਰਦੀ ਹੈ ਸਬਜ਼ੀ ਤੇ ਉਹਨਾਂ ਨੂੰ ਪਾ ਸਕਦੇ ਆ ਉਹ ਹਿੰਗ ਵਿੱਚ, ਤੇ ਵੈਸੇ ਵਧੀਆ ਲੱਗਦੀ ਹੈ, ਟੇਸਟ ਵੀ ਅੱਛਾ ਹੁੰਦਾ ਆ। ਤੇ ਇਹਦੇ ਵਿੱਚ ਹੁਣ ਮੈਂ ਜਵੈਣ ਪਾ ਲੈਂਦੀ ਹਾਂ ਤੇ ਪਾਵਾਂਗੀ ਸੂਜੀ ਵਿੱਚ ਥੋੜ੍ਹੀ ਜਿਹੀ। ਠੀਕ ਹੈ ਜੀ, ਵਲੌਗ ਨਾਲ ਬਣੇ ਰਹੋ। ਪੂਰੀਆਂ ਬਣ ਕੇ ਹੋ ਰਹੀਆਂ ਤਿਆਰ ਆਪਣੀਆਂ। ਤੁਸੀਂ ਵੀ ਖਾਓ ਗਰਮ ਗਰਮ ਪੂਰੀ।
ਬਸ ਇਹ ਹੋਣਾ ਰਹਿਣਾ ਵਿੱਚ। ਕਰ ਦੇ। ਚੱਲ ਪਾਉਣੇ ਬੰਦ ਕਰ ਦੇਣਾ। ਬੱਚੇ ਨੂੰ ਲੱਗੀ ਭੁੱਖ, ਮੈਂ ਤਾਂ ਹਾਲੇ ਨਹੀਂ ਖਾਂਦੀ, ਪਰ ਮੱਥਾ ਟੇਕਣਾ ਹਾਲੇ ਤਾਂ। ਇਹਨੂੰ ਭੁੱਖ ਲੱਗੀ ਵੀ ਮੰਮਾ ਫਟਾਫਟ ਬਣਾ ਦੇ। ਜਦੋਂ ਪੂਰੀਆਂ ਹੋਵੇ ਤੇ ਬੱਚਿਆਂ ਨੂੰ ਭੁੱਖ ਨਾ ਲੱਗੇ ਦੇਖ ਕੇ। ਵੈਸੇ ਵੀ ਐਂ ਤਾਂ ਛੇਤੀ ਛੇਤੀ ਭੁੱਖ ਲੱਗ ਜਾਂਦੀ ਹੈ। ਸਾਡੇ ਬੱਚੇ ਨੂੰ ਬਹੁਤ ਛੇਤੀ ਭੁੱਖ ਲੱਗਦੀ ਹੈ। ਤੇ ਫਿਰ ਇਹਦੇ ਵਾਸਤੇ ਫਟਾਫਟ ਬਣਾ ਦਈਏ ਪੂਰੀਆਂ, ਬਾਕੀ ਫਿਰ ਲਾਉਂਗੀ, ਗਰਮ ਗਰਮ ਲਾਉਂਗੀ। ਇਹਨੂੰ ਖਵਾ ਦੇਣੀ ਮੈਂ ਬਣਾ ਕੇ। ਤੇ ਆਪਣੀ ਸਬਜ਼ੀ ਤਾਂ ਤਿਆਰ ਹੋ ਚੁੱਕੀ ਹੈ ਕੱਦੂ ਦੀ, ਹੈ ਨਾ। ਇੱਥੇ ਚਲੇ ਗਏ ਸੀ ਅਸੀਂ ਗੁਆਂਢੀਆਂ ਦੇ ਚੁਬਾਰੇ ਦੇ ਉੱਪਰ, ਤੀਸਰੀ ਮੰਜ਼ਿਲ ਦੇ ਉੱਪਰ, ਕਿਉਂਕਿ ਚੰਦਰਮਾ ਨੀਚੇ ਤਾਂ ਦਿਖਣਾ ਨਹੀਂ ਸੀਗਾ ਤੇ ਫਿਰ ਤੀਜੀ ਮੰਜ਼ਿਲ 'ਤੇ ਜਾ ਕੇ ਦਿਖਿਆ ਸੀਗਾ। ਵੈਸੇ ਟਾਈਮ ਨਾਲ ਹੀ ਨਿਕਲ ਆਇਆ ਸੀ। ਤੇ ਇੱਥੇ ਹੱਸਦੀਆਂ ਹੱਸਦੀਆਂ ਨੇ ਅਰਘ ਦੇ ਦਿੱਤਾ। ਤੇ ਜਦੋਂ ਕੁਛ ਭੁੱਲ ਜਾਂਦੇ ਆ ਤੇ ਫਿਰ ਹਾਸੀ ਆਈ ਜਾਂਦੀ ਹੈ। ਚਲੋ ਜੀ, ਅਰਘ ਦੇ ਹੋ ਗਿਆ ਤੇ ਵੱਡਿਆਂ ਦੇ ਆਸ਼ੀਰਵਾਦ ਲੈ ਲਈਏ ਸਾਰਿਆਂ ਦਾ। ਤੇ ਦੇਖੋ ਤੁਸੀਂ ਵੀ, ਚੰਦਰਮਾ ਉਹ ਸਾਹਮਣੇ ਨਿਕਲਿਆ ਵਾ। ਤੇ ਅਸੀਂ ਮੱਥਾ ਵਗੈਰਾ ਟੇਕ ਲਿਆ ਸੀਗਾ ਤੇ ਆਪਣਾ ਫਰੂਟ ਵਗੈਰਾ ਲੈ ਕੇ ਆਉਂਦੇ, ਸਾਰਿਆਂ ਨੂੰ ਵੰਡ ਦਿੰਦੇ ਆ ਪ੍ਰਸ਼ਾਦ ਦੀ ਤਰਫ। ਤੇ ਦੇਖੋ, ਹੁਣ ਸਾਡਾ ਪਿੰਡ ਦਿਖਾਉਂਦੀ ਤੁਹਾਨੂੰ ਸਾਰਾ ਘੁਮਾ ਕੇ। ਪਰ ਅੱਜ ਤਾਂ ਉਰੇ ਆਤਿਸ਼ਬਾਜ਼ੀ ਚੱਲ ਰਹੀ ਸੀ, ਜਿਵੇਂ ਕਿ ਦੀਵਾਲੀ ਹੁੰਦੀ ਹੈ। ਬੱਚਿਆਂ ਨੂੰ ਤਾਂ ਸ਼ੌਂਕ ਹੁੰਦਾ, ਕੋਈ ਵੀ ਤਿਉਹਾਰ ਹੋਵੇ ਭਾਵੇਂ, ਪਰ ਇਹਨਾਂ ਨੂੰ ਤਾਂ ਬਹਾਨਾ ਚਾਹੀਦਾ ਆ ਪਟਾਕੇ ਚਲਾਉਣ ਦਾ। ਤੇ ਪੂਰੀ ਇੰਜੋਏ ਕਰ ਰਹੇ ਸੀਗੇ ਬੱਚੇ। ਤੇ ਇੱਧਰ ਸਾਡਾ ਬਾਜ਼ਾਰ ਸੀਗਾ ਤੇ ਇੱਧਰ ਸਾਡਾ ਆਪਣੇ ਘਰ ਸੀਗੇ। ਤੇ ਖਾਣਾ ਵਗੈਰਾ ਸਾਡਾ ਤਿਆਰ ਹੋ ਗਿਆ। ਪੂਰੀ, ਪਨੀਰ ਸੀਗਾ ਤੇ ਕੱਦੂ ਮਿੱਠੀ ਸਬਜ਼ੀ ਸੀਗੀ। ਤੁਸੀਂ ਵੀ ਖਾਓ ਜੀ। ਤੇ ਪਲੀਜ਼ ਪੂਰੀ ਵਾਚ ਕਰਿਆ ਕਰੋ ਵੀਡੀਓ ਨੂੰ। Thank you so much. Bye bye.